ਲੰਕਾ ਜਿੱਤ ਲਓ ਤੁਸੀਂ, ਪਰ ਸੀਤਾ ਤਾਂ ਵੀ ਨਹੀਂ ਮਿਲੇਗੀ। ਅੰਗਦ ਨੇ ਕਿਹਾ, ਕ੍ਰੋਧ ਰੂਪ ਜ਼ਹਿਰ ਨੂੰ ਛੱਡ ਦੇ। ਪਰ ਰਾਵਣ ਨੇ ਉੱਤਰ ਦਿੱਤਾ, ਵੇਖੂੰਗਾ ਕੈਸਾ ਯੁੱਧ ਤੂੰ ਮਚਾਉਣਾ। ਰਾਮ ਦੇ ਸਮੇਤ ਸਾਰੀ ਬਾਂਦਰਾਂ ਦੀ ਫੌਜ, ਤੁਸੀਂ ਸਾਰੇ ਹਿਰਨ ਵਰਗੇ ਹੋ, ਮੈਂ ਸ਼ੇਰ ਬਣ ਕੇ ਤੁਹਾਨੂੰ ਖਾ ਜਾਵਾਂਗਾ। ਅੰਗਦ ਨੇ ਕਿਹਾ, ਐ ਮੂੜ ਮਤ, ਹੰਕਾਰ ਨਾ ਕਰ, ਧਿਆਨ ਦੇ ਕੇ ਸੁਣ। ਇਹ ਹੰਕਾਰ ਨੇ ਬਹੁਤ ਵੱਡੇ ਵੱਡੇ ਘਰ ਗਵਾ ਦਿੱਤੇ। ਰਾਵਣ ਨੇ ਕਿਹਾ, ਮੈਂ ਵੱਡੇ ਵੱਡੇ ਹੰਕਾਰੀ ਬੰਦੇ ਵੱਸ 'ਚ ਕੀਤੇ ਆ। ਇਹ ਦੋ ਕੰਗਲੇ ਜੇ ਬੰਦੇ, ਇਹ ਰਾਮ ਤੇ ਲక్ష్ਮਣ, ਮੇਰੇ ਅੱਗੇ ਕਿਸ ਗਿਣਤੀ ਦੇ ਵਿੱਚ ਆ? ਇਹ ਦਸਮ ਗ੍ਰੰਥ ਵਿੱਚ ਮਹਾਰਾਜ ਜੀ ਲਿਖਦੇ ਆ, ਜਿਨ ਕਰ ਸੋ ਗਰਭ ਸੁਣ ਮੂੜ ਮਤ ਗਰਭ ਗਵਾਏ ਘਨੇਰ ਘਰ, ਬਸ ਕਰੇ ਸਰਬ ਘਰ ਗਰਭ ਹਮੇ ਕਿਨ ਮਹਿ ਦਵੈ ਦੀਨ ਨਰ। ਇਹ ਗਰੀਬੜੇ ਜੇ ਮੈਨੂੰ ਕੀ ਕਰ ਲੈਣਗੇ? ਇਹ ਬਨਵਾਸੀ, ਇਹ ਜੰਗਲ 'ਚ ਰਹਿਣ ਵਾਲੇ ਕੀ ਮੇਰਾ ਕੀ ਵਿਗਾੜ ਲੈਣਗੇ ਦੋਨੇ ਜਾਣੇ? ਇਸ ਤਰ੍ਹਾਂ ਸੋਚਿਆ। ਅਗਨ ਪਾਕ ਕੈ ਕਰੈ ਪਵਨ ਮੁਰ ਬਾਰ ਬਿਹਾਰੈ, ਰਾਵਣ ਬਾਚ ਅੰਗਦ ਸੋ। ਅੱਗੇ ਫਿਰ ਥੋੜੀ ਜੀ ਇਹਨਾਂ ਦੀ ਗੱਲਬਾਤ ਵੀ ਦੱਸਦੇ ਆ ਨਾ ਕਲਗੀਧਰ ਜੀ, ਅੰਗਦ ਨਾਲ ਕੀ ਕੀ ਗੱਲ ਹੋਈ ਆ। ਰਾਵਣ ਕਹਿਣ ਲੱਗਾ, ਦੇਖੋ ਜਿਹੜਾ ਅਗਨ ਦੇਵਤਾ ਉਹ ਮੇਰਾ ਭੋਜਨ ਤਿਆਰ ਕਰਦਾ, ਪੌਣ ਦੇਵਤਾ ਮੇਰੇ ਦਰਵਾਜ਼ੇ ਤੇ ਝਾੜੂ ਫੇਰਦਾ, ਚੰਦਰਮਾ ਨੇ ਆਪਣੇ ਹੱਥ ਵਿੱਚ ਚੌਰ ਫੜ ਕੇ ਤੇ ਸੂਰਜ ਨੇ ਆਪਣੇ ਤੇ ਹੱਥਾਂ ਵਿੱਚ ਛਤਰ ਫੜ ਕੇ ਮੇਰੇ ਸਿਰ ਤੇ ਝੁਲਾਇਆ, ਲక్ష్ਮੀ ਮੈਨੂੰ ਸ਼ਰਾਬ ਪਿਆਉਂਦੀ ਆ, ਮਦ ਲక్ష్ਮੀ ਪਿਆਵੰਤ ਵੇਦ ਮੁਖ ਬ੍ਰਹਮ ਉਚਾਰਤ, ਬ੍ਰਹਮਾ ਮੇਰੇ ਸਾਹਮਣੇ ਖੜਾ ਹੋ ਕੇ ਵੇਦ ਪੜ੍ਹਦਾ, ਵਰਨ ਦੇਵਤਾ ਮੇਰੇ ਘਰੇ ਪਾਣੀ ਭਰਦਾ ਨਿੱਤ, ਦੇਵਤੇ ਸਾਰੇ ਮੈਨੂੰ ਨਮਸਕਾਰਾਂ ਕਰਦੇ ਆ, ਵੱਡੇ ਵੱਡੇ ਬਲਵਾਨ ਦੈਂਤ ਮੈਨੂੰ ਆਪਣਾ ਕਹਿੰਦੇ ਆ। ਇਸ ਕਰਕੇ ਜਿਹੜੇ ਕਬੀਰ ਵਰਗੇ ਜੱਛ ਆ ਮੈਨੂੰ ਟੈਕਸ ਦਿੰਦੇ ਆ, ਕਰ ਦਿੰਦੇ ਆ ਭਾਵ। ਨਿਜ ਕਹਿਤ ਸੋ ਬਲ ਦਾਨਵ ਪ੍ਰਬਲ ਦੇਤ ਧਨਦ ਜਸ ਮੋਹਿ ਕਰ। ਐਸੇ ਰਾਵਣ ਨੂੰ ਕੀ ਉਹ ਦੋ ਜਿਹੜੇ ਬਨਵਾਸੀ ਆ ਕੀ ਮੇਰਾ ਵਿਗਾੜ ਲੈਣਗੇ? ਤਾਂ ਇੱਥੇ ਰਾਵਣ ਨੇ ਆਪਦਾ ਪੂਰਾ ਜ਼ੋਰ ਦਿਖਾਇਆ ਗੁਰੂ ਪਿਆਰਿਓ ਵੀ ਮੇਰੇ ਵਿੱਚ ਇੰਨੀ ਤਾਕਤ ਆ। ਉਹਨੇ ਆਪਦੀ ਤਾਕਤ ਸ਼ਬਦਾਂ ਰਾਹੀਂ ਕਲਗੀਧਰ ਜੀ ਕਹਿੰਦੇ ਪ੍ਰਗਟ ਕੀਤੀ ਰਾਵਣ ਨੇ। ਹੁਣ ਅੰਗਦ ਕਹਿਣ ਲੱਗਾ ਕਿ ਦੇਖੋ ਤੁਸੀਂ ਗੱਲਾਂ ਬਹੁਤ ਵੱਡੀਆਂ ਕਰਤੀਆਂ, ਸ਼੍ਰੀ ਰਾਮਚੰਦਰ ਨੂੰ ਹਰਾਉਣ ਦੀ ਗੱਲ ਤਾਂ ਦੂਰ ਰਹੀ, ਮੇਰਾ ਪੈਰ ਹੀ ਇੱਥੇ ਤੁਹਾਡੀ ਸਭਾ 'ਚ ਕੋਈ ਹੋਵੇ ਸੂਰਮਾ ਪੁੱਟ ਸਕੇ ਤਾਂ ਮੈਂ ਮੰਨ ਲੂੰ ਤੁਸੀਂ ਰਾਮਚੰਦਰ ਜੀ ਨੂੰ ਜਿੱਤ ਲਓਗੇ ਤੁਸੀਂ, ਜੇ ਪੈਰ ਨਾ ਪੁੱਟਿਆ ਗਿਆ ਕਦੇ ਵੀ ਜਿੱਤ ਨਹੀਂ ਸਕੋਗੇ। ਇਹ ਗੱਲਾਂ ਸੁਣ ਕੇ ਰਾਵਣ ਨੇ ਆਪਦੇ ਸੂਰਮਿਆਂ ਨੂੰ ਕਲਗੀਧਰ ਮਹਾਰਾਜ ਕਹਿੰਦੇ ਅੰਗਦ ਦਾ ਪੈਰ ਪੁੱਟਣ ਦਾ ਹੁਕਮ ਦਿੱਤਾ। ਸਾਰੇ ਦੈਂਤ ਆਪਣਾ ਆਪਣਾ ਜ਼ੋਰ ਲਾਉਂਦੇ ਲਾਉਂਦੇ ਥੱਕ ਗਏ, ਪਰ ਅੰਗਦ ਦਾ ਪੈਰ ਕਿਸੇ ਪਾਸੋਂ ਵੀ ਨਾ ਪੁੱਟਿਆ ਗਿਆ। ਦੈਂਤਾਂ ਦੀ ਫੌਜ ਥੱਕ ਕੇ ਟੁੱਟ ਕੇ ਦਿਲ ਨਾਲ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਈ ਆ। ਧੂਏ ਜੇ ਰੰਗਾਂ ਵਾਲਾ ਬਾਲੀ ਦਾ ਪੁੱਤਰ ਅੰਗਦ ਉਸ ਰਾਵਣ ਦੇ ਭਰਾਤਾ ਵਿਭੀਸ਼ਣ ਨੂੰ ਨਾਲ ਲੈ ਕੇ ਤੁਰ ਪਿਆ। ਉਸ ਰਾਵਣ ਦੇ ਵਿਚਕਾਰ ਜਿਹੜੀ ਗੱਲਬਾਤ ਹੋਈ ਆ, ਫਿਰ ਉਹਨੇ ਇਸ ਤਰ੍ਹਾਂ ਦੱਸਿਆ, ਪਤਾ ਲੱਗਿਆ ਵੀ ਰਾਵਣ ਨੂੰ ਬੜਾ ਮਾਣ ਆ ਉਹਦੀਆਂ ਚੀਜ਼ਾਂ ਤੇ, ਹੰਕਾਰ ਵੀ ਹੈਗਾ ਇਹਨੂੰ। ਹੁਣ ਜਿਹੜੀ ਜੰਗ ਦੀ ਨੀਤੀ ਹੁੰਦੀ ਆ, ਉਹ ਸਾਮ, ਦਾਮ, ਦੰਡ, ਭੇਦ ਹੁੰਦੇ ਆ। ਇਹ ਚਾਰ ਨੀਤੀ ਦੇ ਅੰਗ ਹੁੰਦੇ ਆ। ਵਕੀਲ ਦਾ ਕੰਮ ਹੁੰਦਾ ਇਹਨਾਂ ਵਿੱਚੋਂ ਤਿੰਨਾਂ ਨੂੰ ਵਰਤਣਾ। ਜੇ ਇੱਥੇ ਟੱਪ ਜਾਵੇ ਤਾਂ ਅੰਤ ਚੌਥਾ ਫਿਰ ਦੰਡ ਫਿਰ ਵਰਤੀਦਾ। ਸਾਮ, ਦਾਮ, ਭੇਦ, ਦੰਡ ਅਖੀਰ ਤੇ ਦੇਈਦਾ। ਅੰਗਦ ਨੇ ਪਹਿਲਾਂ ਸਾਮ ਨੀਤੀ ਵਰਤੀ, ਰਾਵਣ ਕੋਲ ਗਿਆ, ਨਰਮ ਨਰਮ ਗੱਲਾਂ ਕੀਤੀਆਂ, ਕਿਹਾ ਵੀ ਸੀਤਾ ਜੀ ਨੂੰ ਮੋੜ ਦੋ, ਵੀ ਜੰਗ ਨਾ ਹੋਵੇ। ਅੰਗਦ ਨੇ ਦੇਖਿਆ ਵੀ ਗੱਲਾਂ ਦੇ ਨਾਲ ਨਹੀਂ ਮੰਨਦੇ, ਉਹਨੇ ਰਾਵਣ ਦੀ ਸਭਾ ਚ ਆਪਦਾ ਪੈਰ ਜਮਾਇਆ, ਆਖਿਆ ਮੇਰਾ ਪੈਰ ਪੁੱਟ ਲਓ, ਮੈਂ ਜਾਣੂੰਗਾ ਤੁਸੀਂ ਰਾਮਚੰਦਰ ਜੀ ਨੂੰ ਜਿੱਤ ਲਓਗੇ। ਇੱਕ ਵੀ ਕੋਈ ਉਹਦਾ ਪੈਰ ਨਹੀਂ ਪੁੱਟ ਸਕਿਆ, ਤਾਂ ਫਿਰ ਉਹ ਮਾਲਕ ਨੂੰ ਜਿੱਤਣ ਦੀ ਆਸ ਕਿਵੇਂ ਰੱਖ ਸਕਦੇ ਹੋ? ਫਿਰ ਉਹਨੇ ਦੂਜਾ ਤਰੀਕਾ ਅਪਣਾਇਆ। ਪਰ ਅੰਤ ਨੂੰ ਨਾ ਇਹ ਕਿਹਾ ਜਾਂਦਾ ਵੀ ਮਹਾਰਾਜ ਕਹਿੰਦੇ ਵੀ ਰਾਵਣ ਆਪ ਉੱਠਿਆ ਸੀਗਾ ਪੈਰ ਪੁੱਟਣ ਲਈ। ਅੰਗਦ ਨੇ ਸਮਝ ਲਿਆ ਵੀ ਇਹ ਮੇਰਾ ਪੈਰ ਪੁੱਟ ਦੂਗਾ, ਮੇਰੀ ਪ੍ਰਤਿਗਿਆ ਨਹੀਂ ਰਹੂਗੀ। ਅੰਗਦ ਨੂੰ ਪਤਾ ਸੀ ਰਾਵਣ ਬਲੀ ਆ, ਇਸੇ ਕਈ ਕਰਕੇ ਉਹਨੇ ਆਪਦਾ ਪੈਰ ਪਿੱਛੇ ਹਟਾ ਕੇ ਕਿਹਾ, ਮੇਰੇ ਚਰਨਾਂ ਨੂੰ ਹੱਥ ਨਾ ਲਾਓ, ਜੇ ਮਾਫੀ ਚਾਹੁੰਦੇ ਹੋ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਤੇ ਜਾ ਕੇ ਮੱਥਾ ਟੇਕੋ। ਲੈ ਚੱਲਿਓ ਵਿਭੀਸ਼ਣ ਭਰਾਤੇ ਬਲ ਪੁੱਤਰ ਧੂਸਰ ਬਰਨ, ਭਟ ਹਟਕ ਬਿਕਟ ਤੇ ਨਾਸ ਕੇ ਚਲ ਆਇਓ ਜਿਤ ਰਾਮ ਰਨ। ਦੇਖੋ ਕਿੰਨਾ ਦਿਮਾਗ ਸੀਗਾ ਅੰਗਦ ਦਾ, ਦੂਤ ਵੀ ਕੋਈ ਕੋਈ ਬਣ ਸਕਦਾ। ਜੇ ਅੰਗਦ ਵਿੱਚ ਇੰਨਾ ਜ਼ੋਰ ਆ, ਹਨੂਮਾਨ ਵਿੱਚ ਕਿੰਨਾ ਹੋਊਗਾ, ਤੁਸੀਂ ਆਪ ਹੀ ਦੇਖੋ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਫਿਰ ਅੰਗਦ ਨੇ ਕਿਹਾ ਵੀ ਸ਼੍ਰੀ ਰਾਮ ਜੀ ਦੇ ਚਰਨੀ ਪੈ ਜਾਓ, ਤੈਨੂੰ ਮਾਫੀ ਦੇ ਸਕਦੇ ਆ। ਇਹ ਸੁਣ ਕੇ ਰਾਵਣ ਸ਼ਰਮਿੰਦਾ ਹੋ ਕੇ ਆਪਦੀ ਜਗ੍ਹਾ ਤੇ ਆ ਕੇ ਬੈਠ ਗਿਆ। ਫੇਰ ਕਲਗੀਧਰ ਜੀ ਕਹਿੰਦੇ ਅੰਗਦ ਦਾ ਦਿਮਾਗ ਦੇਖੋ ਕਿੰਨਾ ਸੀਗਾ, ਉਹਨੇ ਸਾਮ, ਦਾਮ, ਭੇਦ ਸਾਰੀਆਂ ਚੀਜ਼ਾਂ ਵਰਤੀਆਂ। ਉਹਨੇ ਕਿਹਾ ਦੰਡ ਤੋਂ ਪਹਿਲਾਂ ਇਹਨਾਂ ਦੇ ਘਰੇ ਫੁੱਟ ਪਈਏ, ਫੁੱਟ ਪਈ ਦਾ ਫਾਇਦਾ ਲਈਏ। ਉਹਨਾਂ ਨੇ ਵਿਭੀਖਣ ਨੂੰ ਰਾਵਣ ਨਾਲੋਂ ਪਾੜ ਕੇ ਸ਼੍ਰੀ ਰਾਮ ਜੀ ਦੇ ਕੋਲ ਲਿਆਂਦਾ। ਇਹ ਵਿਭੀਖਣ ਹੀ ਸੀਗਾ ਜਿਹਨੇ ਰਾਵਣ ਦੇ ਬਾਰੇ ਦੱਸਿਆ ਸੀ ਉਹਦਾ ਵੱਧ ਕਿਵੇਂ ਕੀਤਾ ਜਾਊਗਾ। ਘਰ ਦਾ ਭੇਤੀ ਲੰਕਾ ਢਾਹੇ, ਕਹਾਵਤਾਂ ਬਣ ਗਈਆਂ। ਘਰ ਪਾੜ ਕੇ ਦਹਿ ਸਿਰ ਮਾਰਿਆ, ਘਰ ਦੇ ਭੇਦੀ ਲੰਕਾ ਢਾਹੀ, ਇਹ ਕਹਾਵਤਾਂ ਬਣ ਗਈਆਂ ਸੀਗੀਆਂ। ਐਵੇਂ ਅੰਗਦ ਨੇ ਆਪਦਾ ਵਕੀਲੀ ਵਾਲਾ ਕੰਮ ਪੂਰਾ ਕੀਤਾ। ਪੂਰਾ ਵਕੀਲ ਸੀਗਾ ਤੇ ਉਹਦਾ ਦਿਮਾਗ ਬਹੁਤ ਜ਼ਿਆਦਾ ਸੀਗਾ। ਇਧਰੋਂ ਮਹਾਰਾਜ ਦਸਵੇਂ ਪਾਤਸ਼ਾਹ ਜੀ ਕਹਿੰਦੇ ਹਨੂਮਾਨ ਜਿਹਨੇ ਦੇਖੋ ਪਿਆਰਿਓ ਰਾਵਣ ਦਾ ਪੁੱਤਰ ਐਂ ਮਾਰਤਾ ਜਿਵੇਂ ਬੰਦਾ ਪੈਰਾਂ ਥੱਲੇ ਦੇ ਕੇ ਕੀੜੀ ਮਾਰ ਦੇਵੇ, ਏਡਾ ਬਲੀ ਯੋਧਾ, ਏਡਾ ਬਲਵਾਨ, ਬਜਰੰਗ ਬਲੀ ਇਹਨੂੰ ਕਿਹਾ ਜਾਂਦਾ, ਪਵਨ ਪੁੱਤਰ ਹਨੂਮਾਨ।
ਜਿਵੇਂ ਆਪਾਂ ਸਿੱਖ ਜਿਹੜੇ ਹਾਂ, ਸਿੰਘ ਜਿਹੜੇ ਆ, ਮਹਾਰਾਜ ਨੂੰ ਪਿਆਰ ਕਰਦੇ ਆ ਨਾ, ਕਲਗੀਧਰ ਜੀ ਨੂੰ ਆਪਾਂ ਸਾਰੇ ਬਹੁਤ ਪਿਆਰ ਕਰਦੇ ਆ। ਇਵੇਂ ਜਿਹੜੇ ਹਨੂੰਮਾਨ ਜੀ ਸੀਗੇ ਨਾ, ਉਹਨਾਂ ਨੂੰ ਇੱਕ ਵਾਰੀ ਗੱਲ ਪਤਾ ਲੱਗੀ, ਕਹਿੰਦੇ ਜਿਹੜੇ ਮਾਤਾ ਸੀਤਾ ਜੀ ਹਨ, ਉਹ ਆਪਣੇ ਮਾਂਗ ਦੇ ਵਿੱਚ ਸੰਧੂਰ ਭਰਦੇ ਆ। ਪੁੱਛਿਆ ਕਿਉਂ? ਮਾਤਾ ਜੀ ਨੇ ਕਿਹਾ ਕਿ ਸ਼੍ਰੀ ਰਾਮਚੰਦਰ ਜੀ ਦੀ ਲੰਮੀ ਉਮਰ ਹੋਵੇ, ਇਹ ਮੈਂ ਤਾਂ ਕਰਦੀ ਹਾਂ। ਤੇ ਜਿਹੜਾ ਹਨੂੰਮਾਨ ਸੀਗਾ, ਉਹਨੇ ਆਪਦੇ ਸਾਰੇ ਪਿੰਡੇ ਤੇ, ਸਾਰੇ ਸਰੀਰ ਤੇ ਹਨੂੰਮਾਨ ਨੇ ਨਾ ਤੇ ਸੰਧੂਰ ਲਾ ਲਿਆ ਸੀਗਾ। ਤਾਂ ਲਾਇਆ ਵੀ ਸ਼੍ਰੀ ਰਾਮਚੰਦਰ ਜੀ ਵਾਸਤੇ ਇਹ ਮਾਤਾ ਸੀਤਾ ਜੀ ਸਿਰਫ ਆਪਣੀ ਮਾਂਗ ਦੇ ਵਿੱਚ ਸੰਧੂਰ ਭਰਦੇ ਆ, ਤੇ ਮੈਂ ਇਸ ਤਰ੍ਹਾਂ ਕਰਾਂ ਵੀ ਸਾਰੇ ਪਿੰਡੇ ਤੇ ਹੀ ਆਪਦੇ ਇਹ ਲਾ ਲਾਂ ਸੰਧੂਰ। ਦੇਖੋ, ਇਹ ਪਿਆਰ ਦੀ ਗੱਲ ਆ, ਇਹ ਆਪਦੇ ਇਸ਼ਟ ਨੂੰ ਕਿੰਨਾ ਪਿਆਰ ਕਰਦੇ, ਸ਼੍ਰੀ ਰਾਮਚੰਦਰ ਜੀ ਨੂੰ ਕਿੰਨਾ ਪਿਆਰ ਕਰਦੇ ਸੀ। ਤੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਜੇ ਭਗਤ ਬਣਨਾ, ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਨਾ, ਇਵੇਂ ਭਾਈ ਉਹਨਾਂ ਦੇ ਮੁਰੀਦ ਬਣ ਕੇ, ਇਵੇਂ ਉਹਨਾਂ ਦੇ ਸਿੱਖ ਬਣ ਕੇ, ਨੀਵੇਂ ਹੋ ਕੇ ਇੰਨਾ ਪਿਆਰ ਕਰਨਾ ਪਊਗਾ। ਬਹੁਤ ਹੀ ਪਿਆਰ ਦੀ ਕਹਾਣੀ ਆ। ਹੁਣ ਉਧਰ ਫਿਰ ਇਸ ਤਰ੍ਹਾਂ ਅੰਗਦ ਦੀ ਕਥਾ ਸੁਣੋ। ਅੰਗਦ ਜਿਹੜਾ ਸੀਗਾ ਬੜੇ ਦਿਮਾਗ ਦੇ ਨਾਲ ਵਿਭੀਖਣ ਜੀ ਨੂੰ ਲੈ ਆਇਆ ਤੇ ਸ਼੍ਰੀ ਰਾਮਚੰਦਰ ਜੀ ਦੇ ਕੋਲ ਲਿਆ ਕੇ ਆਖਿਆ ਕਿ ਇਹ ਰਾਵਣ ਦੇ ਜਿਹੜੇ ਭਰਾਤਾ ਹਨ, ਉਹਨਾਂ ਨੇ ਪਰ ਇਹਨਾਂ ਨੂੰ ਲੱਤਾਂ ਮਾਰ ਕੇ ਤੇ ਬਾਹਰ ਕੱਢ ਦਿੱਤਾ ਹੈ। ਇਸ ਕਰਕੇ ਤੇ ਸ਼੍ਰੀ ਰਾਮਚੰਦਰ ਜੀ ਕਹਿੰਦੇ, ਤੁਸੀਂ ਫਿਕਰ ਨਾ ਕਰੋ, ਲੰਕਾ ਦੇ ਰਾਜੇ ਹੁਣ ਵਿਭੀਖਣ ਹੀ ਬਣਨਗੇ। ਬਚਨ ਕਰਦੇ, ਜੇ ਰਾਵਣ ਹੁਣ ਵੀ ਚਰਨਾਂ ਤੇ ਆ ਕੇ ਮਾਫੀ ਮੰਗ ਲਵੇ ਨਾ, ਤਾਂ ਮੈਂ ਉਹਨੂੰ ਅਯੁੱਧਿਆ ਦਾ ਰਾਜ ਦੇ ਦੂੰਗਾ, ਪਰ ਆਪ ਸਾਰੀ ਉਮਰ ਮੈਂ ਜੰਗਲ ਵਿੱਚ ਹੀ ਰਹੂੰਗਾ, ਪਰ ਵਿਭੀਖਣ ਨੂੰ ਲੰਕੇਸ਼ ਜ਼ਰੂਰ ਬਣਾਵਾਂਗਾ। ਇਹ ਰਾਮਚੰਦਰ ਜੀ ਦੇ ਬਚਨ ਸੀਗੇ ਤੇ ਉਹਨਾਂ ਨੇ ਵਿਭੀਖਣ ਦੇ ਮੱਥੇ ਤੇ ਤਿਲਕ ਵੀ ਲਾਤਾ ਸੀਗਾ। ਹੁਣ ਉਧਰੋਂ ਜਦੋਂ ਮੰਦੋਦਰੀ, ਜਿਹੜੀ ਮੰਦੋਦਰੀ ਮਹਾਰਾਜ ਕਹਿੰਦੇ ਮੰਦੋਦਰੀ ਬਾਚ, ਇਹ ਮੰਦੋਦਰੀ ਕੌਣ ਸੀਗੀ? ਇਹ ਰਾਵਣ ਦੀ ਘਰ ਵਾਲੀ ਸੀਗੀ, ਪਤਨੀ। ਉਹ ਗਸ਼ ਖਾ ਕੇ ਧਰਤੀ ਤੇ ਡਿੱਗ ਪਈ ਜਦੋਂ ਉਹਨੂੰ ਪਤਾ ਲੱਗਿਆ ਕਿ ਲੰਕਾ ਦਾ ਰਾਜ ਦਾ ਤਿਲਕ ਉਹਨਾਂ ਨੇ, ਸ਼੍ਰੀ ਰਾਮ ਜੀ ਨੇ ਦੇ ਦਿੱਤਾ ਹੈ ਵਿਭੀਖਣ ਨੂੰ। ਫਿਰ ਉਹਨੇ ਕਿਹਾ ਮੰਦੋਦਰੀ ਨੇ, ਸੂਰਬੀਰਾ ਸਜੇ ਘੋਰ ਬਾਜੇ ਬਜੇ ਬਾਜ ਕੰਤਾ ਸੁਣੇ ਰਾਮ ਆਏ। ਕਹਿਣ ਲੱਗੀ, ਐ ਪਤੀ, ਐ ਲੰਕਾ ਨਰੇਸ਼ ਜੀ, ਸੂਰਬੀਰ ਆ ਚੁੱਕੇ ਆ, ਡਰਾਉਣੇ ਵਾਜੇ ਵੱਜ ਰਹੇ ਆ। ਮੈਂ ਸੁਣਿਆ ਕਿ ਰਾਮ ਜੀ ਆਏ ਆ, ਜਿਨ੍ਹਾਂ ਨੇ ਬਾਲੀ ਨੂੰ ਮਾਰਿਆ, ਸਮੁੰਦਰ ਤੇ ਪੁਲ ਬੰਨਿਆ। ਇਹਨਾਂ ਨਾਲ ਤੁਸੀਂ ਵੈਰ ਕਿਉਂ ਕੀਤਾ? ਜਿਨ੍ਹਾਂ ਨੇ ਜੰਭ ਨੂੰ ਮਾਰਿਆ, ਜਿਨ੍ਹਾਂ ਦੇ ਕੋਲ ਹਨੂਮਾਨ ਵਰਗਾ ਦੇਵਤਾ ਮਹਾਬਲੀ ਯੋਧਾ ਹੈ, ਜਿਹਨੇ ਆਪਣੀ ਲੰਕਾ ਨੂੰ ਅੱਗ ਲਾਈ ਆ। ਇਸ ਕਰਕੇ ਨਾ ਤੁਸੀਂ ਇਹ ਜਿਹੜੀ ਸੀਤਾ ਹੈ, ਇਹ ਵਾਪਸ ਕਰ ਦਿਓ।
ਦੇ ਮਿਲੋ ਜਾਨ ਕੀ ਬਾਤ ਹੈ, ਸਿਆਣ ਕੀ ਚਾਮ ਕੇ ਦਾਮ ਕਾਹੇ ਚਲਾਏ। ਇਸੇ ਗੱਲ 'ਚ ਹੀ ਸਿਆਣਪ ਆ। ਮੰਦੋਦਰੀ ਨੇ ਇਸ ਤਰ੍ਹਾਂ ਬਹੁਤ ਮਹਾਰਾਜ ਕਹਿੰਦੇ ਬਚਨ ਕੀਤੇ। ਮੰਦੋਦਰੀ ਬਾਚ ਕਾਫੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ। ਤਾਰਕਾ ਜਾਤ ਹੀ ਘਾਤ ਕੀਨੀ, ਜਿਨੇ ਔਰ ਸੁਭਾ ਮਾਰੀਚ ਮਾਰੇ। ਕਹਿੰਦੇ ਦੇਖੋ, ਆਪਣੇ ਪੁੱਤਰ ਨੂੰ ਮਾਰ ਦਿੱਤਾ, ਇਹਨਾਂ ਦਾ ਕਿੱਡਾ ਬਲੀ ਆ ਹਨੂਮਾਨ ਜਿਹੜਾ ਇਹਨਾਂ ਦੇ ਕੋਲ ਆ, ਉਹਨੇ ਆਪਦੇ ਆਪਣੇ ਪੁੱਤਰ ਨੂੰ ਦੇਖੋ ਮਾਰ ਦਿੱਤਾ ਜੀ। ਰਾਵਣ ਨੇ ਕਿਹਾ, ਕੋਈ ਗੱਲ ਨਹੀਂ, ਮੇਰੇ ਸਿਰ ਦੇ ਉੱਪਰ ਚੌਰ ਕਰਦੇ ਆ ਵੱਡੇ ਵੱਡੇ ਦੇਵਤੇ, ਮੇਰੀ ਪੂਜਾ ਹੁੰਦੀ ਆ, ਮੇਥੋਂ ਸਾਰੀ ਧਰਤੀ ਕੰਬਦੀ ਆ। ਰਾਵਣ ਕਹਿਣ ਲੱਗਾ ਕਿ ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਮਾਰ ਦੂੰਗਾ, ਮੰਦੋਦਰੀ ਤੂੰ ਫਿਕਰ ਨਾ ਕਰ। ਬਾਂਦਰੰ ਸ਼ੈ ਕਰੋ RAM ਲੱਛੈ ਹਰੋ ਜੀਤ ਹੋਂ ਹੋੜ ਤੋ ਨਾਸ ਤੋਸੋ। ਇਹਨਾਂ ਨੂੰ ਮਾਰ ਮਾਰ ਕੇ ਸੁੱਟ ਦੂੰਗਾ, ਬਾਂਦਰਾਂ ਦਾ ਨਾਸ ਕਰ ਦੂੰਗਾ, ਰਾਮ ਤੇ ਲక్ష్ਮਣ ਨੂੰ ਮਾਰ ਸੁੱਟਾਂਗਾ, ਫਿਰ ਤੇਰੇ ਕੋਲ ਆ ਕੇ ਸ਼ਰਤ ਜਿੱਤਾਂਗਾ। ਆਹ ਸ਼ਰਤ ਲਾਉਂਦਾ ਸੀ ਰਾਵਣ, ਕਹਿੰਦਾ ਸੀ ਮੈਂ ਸਾਰਿਆਂ ਨੂੰ ਮਾਰ ਦੂੰਗਾ ਇਹਨਾਂ ਨੂੰ, ਇਹ ਹੈ ਕੀ ਆ ਮੇਰੇ ਅੱਗੇ, ਹਨੂਮਾਨ ਕੀ ਆ, ਅੰਗਦ ਕੀ ਆ, ਇਹ ਕੀ ਆ ਸਾਰੇ ਮੇਰੇ ਅੱਗੇ ਕੁਝ ਵੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਰੋੜਾਂ ਗੱਲਾਂ ਮੰਦੋਦਰੀ ਨੇ ਆਖੀਆਂ, ਪਰ ਰਾਵਣ ਨੇ ਇੱਕ ਵੀ ਨਹੀਂ ਸੁਣੀ। ਕੋਟ ਬਾਤੈ ਗੁਣੀ ਏਕ ਕੈ ਨਾ ਸੁਣੀ, ਕੋਪ ਮੁੰਡੀ ਧੁਨੀ ਪੁੱਤਰ ਪੱਠੈ। ਸਗੋਂ ਕ੍ਰੋਧ ਨਾਲ ਭਰਿਆ ਹੋਇਆ ਰਾਵਣ, ਉਹਨੇ ਆਪਣੇ ਪੁੱਤਰਾਂ ਨੂੰ ਜੰਗ ਲਈ ਭੇਜਦਾ। ਇੱਕ ਦਾ ਨਾਂ ਨਰਾਂਤ, ਦੂਜੇ ਦਾ ਨਾਂ ਦੇਵਾਂਤ। ਜਦੋਂ ਉਹ ਗਏ, ਧਰਤੀ ਕੰਬ ਉੱਠੀ, ਉਹਨਾਂ ਦੇ ਡੋਲੇ ਫੜ ਕੇ। ਸੁਗਰੀਵ ਦੀ ਜਿਹੜੀ ਫੌਜ ਆ, ਉਹਨੇ ਫਿਰ ਯੁੱਧ ਕੀਤਾ, ਪਰ ਹੌਲੀ ਹੌਲੀ ਜਿਹੜੇ ਇਹਦੇ ਦੋਨੋਂ ਪੁੱਤਰ ਸੀਗੇ ਨਾ, ਨਰਾਂਤ ਤੇ ਦੇਵਾਂਤ, ਤਾਗੜ ਦੀ ਤੇਗ ਝਲ ਹਲੀ, ਗਾਗੜ ਦੀ ਜੋਧਾ ਗਲ ਗੱਜੈ, ਸਾਗੜ ਦੀ ਸੂਰ ਸਮੂਹੇ, ਨਾਗੜ ਦੀ ਨਾਰਦ ਮੁਨ ਨੱਚਿਓ। ਮਹਾਰਾਜ ਨੇ ਬੜੇ ਸੋਹਣੇ ਛੰਦ ਬਣਾਏ ਆ ਇਹਨਾਂ ਦੇ। ਬਾਗੜ ਦੀ ਵੀਰ ਬੈਤਾਲ, ਆਗੜ ਦੀ ਆਰਨ ਰੰਗ ਰਚਿਓ, ਸੰਸਾਗੜ ਦੀ ਸੁਭਟ ਨੱਚੇ, ਸਮਰ ਫਾਗੜ ਦੀ ਫੁੰਕ ਫਣੀਅਰ ਕਰੈ। ਇਸ ਤਰ੍ਹਾਂ ਮਹਾਰਾਜ ਨੇ ਬੜੇ ਛੰਦ ਬਣਾਏ ਹੋਏ ਆ ਗੁਰੂ ਪਿਆਰਿਓ। ਇਹਨਾਂ ਦੇ ਵਿੱਚ ਮਹਾਰਾਜ ਨੇ ਯੁੱਧ ਦਾ ਵਰਣਨ ਕੀਤਾ, ਕਿਵੇਂ ਯੁੱਧ ਉੱਥੇ ਹੋਇਆ, ਕੀ ਕੁਝ ਹੋਇਆ। ਨਰਾਂਤਕ ਵੀ ਡਿੱਗ ਪਿਆ, ਦੇਵਾਂਤਕ ਵੀ ਧਾਵਾ ਕਰਕੇ ਪਿਆ, ਪਰ ਅੰਤ ਨੂੰ ਨਰਾਂਤਕ ਸੁਰਲੋਕ ਚਲਾ ਗਿਆ। ਸਾਰੇ ਭਾਵ ਕਿ ਜਿਹੜੇ ਉਹਦੇ ਪੁੱਤਰ ਸੀਗੇ ਵਾਰੀ-ਵਾਰੀ ਕਰਕੇ ਮਰਦੇ ਗਏ, ਮਰਦੇ ਗਏ। ਰਾਵਣ ਨੇ ਜਦੋਂ ਸੁਣਿਆ ਨਾ, ਕਲਗੀਧਰ ਜੀ ਕਹਿੰਦੇ, ਜਦੋਂ ਰਾਵਣ ਨੇ ਸੁਣਿਆ ਵੀ ਉਹਦੇ ਦੋਵੇਂ ਪੁੱਤਰ ਮਾਰੇ ਗਏ, ਰਣ ਦੇ ਵਿੱਚ ਭੂਮੀ ਵਿੱਚ ਲੋਥਾਂ ਹੀ ਲੋਥਾਂ, ਲੋਥਾਂ ਹੀ ਲੋਥਾਂ ਖਿਲਰੀਆਂ ਪਈਆਂ। ਤੇ ਮਹਾਰਾਜ ਕਹਿੰਦੇ ਇੱਕ ਵਾਰ ਤਾਂ ਉਹ ਵੀ ਅੰਦਰੋਂ ਹਿੱਲ ਗਿਆ ਵੀ ਮੇਰੇ ਪੁੱਤਰ ਦਾ ਜਿਹੜਾ ਦੁੱਖ ਹੁੰਦਾ ਛੋਟਾ ਹੁੰਦਾ ਕਿਤੇ। ਜਿਨ੍ਹਾਂ ਦੇ ਜਵਾਨ ਪੁੱਤ ਮਾਪਿਆਂ ਦੇ ਬੈਠਿਆਂ ਤੋਂ ਚਲੇ ਜਾਂਦੇ ਆ, ਸੰਸਾਰ ਦੀ ਯਾਤਰਾ ਪੂਰੀ ਕਰਕੇ ਪਰਲੋਕ ਚਲੇ ਜਾਂਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿੱਡਾ ਦੁੱਖ ਹੈ।
ਉਹ ਕਹਿੰਦੇ ਨੇ, ਇਦੂੰ ਤਾਂ ਅਸੀਂ ਮਰ ਜਾਂਦੇ। ਉਹਨਾਂ ਦੇ ਮੂੰਹੋਂ ਇਹ ਆਵਾਜ਼ ਨਿਕਲਦੀ ਹੈ। ਤਾਂ ਰਾਵਣ ਨੂੰ ਵੀ ਥੋੜਾ ਇਸ ਤਰ੍ਹਾਂ ਹੋਇਆ ਗੁਰੂ ਪਿਆਰਿਓ। ਤੇ ਉਧਰ ਫਿਰ ਦੂਜੇ ਪਾਸੇ ਹਨੂਮਾਨ ਦੀ ਜੈ ਜੈਕਾਰ ਹੋ ਗਈ, ਕਿਉਂਕਿ ਬਹੁਤਾ ਹੱਥ ਉਹਨਾਂ ਦਾ ਹੀ ਆ ਇਹਨਾਂ ਪੁੱਤਰਾਂ ਨੂੰ ਮਾਰਨ ਦੇ ਵਿੱਚ। ਰਾਵਣ ਦੇ ਜਿਹੜੇ ਪੁੱਤਰਾਂ ਦਾ ਨਾਸ ਕਰਨ ਵਿੱਚ ਮਹਾਰਾਜ ਕਹਿੰਦੇ ਹਨੂਮਾਨ ਬਲੀ ਸੀਗਾ, ਬਹੁਤ ਜ਼ਿਆਦਾ ਬਲੀ। ਕੁਝ ਵਿਦਵਾਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਜਦੋਂ ਲੰਕਾ ਦਾ ਸਾਰਾ ਕੁਝ ਹੋਇਆ ਵਾਪਰਿਆ ਨਾ, ਇਹ ਜਿਹੜੀ ਰਮਾਇਣ ਆ, ਹਨੂਮਾਨ ਜੀ ਨੇ ਹਿਮਾਲਾ ਪਰਬਤ ਤੇ ਜਾ ਕੇ ਆਪਦੇ ਨਹੁੰਆਂ ਦੇ ਨਾਲ ਜਾ ਕੇ ਲਿਖੀ ਸੀ ਰਮਾਇਣ। ਉਦੋਂ ਬਾਲਮੀਕ ਜੀ ਥੋੜੇ ਉਦਾਸ ਹੋ ਗਏ ਸੀਗੇ ਵੀ ਕਿਉਂਕਿ ਇਹ ਬਾਹਲਾ ਨੇੜੇ ਰਹਿੰਦੇ ਆ, ਹਨੂਮਾਨ ਦੀ ਲਿਖੀ ਹੋਈ ਜਿਹੜੀ ਰਮਾਇਣ ਆ ਉਹ ਜ਼ਿਆਦਾ ਮੰਨੀ ਜਾਊਗੀ, ਨਾਲੇ ਭਗਤ ਆ ਸ਼੍ਰੀ ਰਾਮਚੰਦਰ ਦੇ, ਵੀ ਮੇਰੀ ਵਿੱਦਿਆ ਦਾ ਮੁੱਲ ਨਹੀਂ ਪੈਣਾ। ਉਦੋਂ ਇਹਨਾਂ ਨੇ ਜਿਹੜੀ ਆਪਦੀ ਰਮਾਇਣ ਲਿਖੀ ਸੀਗੀ, ਹਨੂਮਾਨ ਜੀ ਦਾ ਸੁਭਾਅ ਦੇਖੋ ਕਿੰਨਾ ਚੰਗਾ ਦੇਵਤੇ ਦਾ, ਇਹਨੇ ਉਹ ਸਮੁੰਦਰ 'ਚ ਸੁੱਟਤੀ ਵੀ ਕਿਸੇ ਵਿਦਵਾਨ ਦਾ ਚੱਲ ਕਦਰ ਪੈਣੀ ਚਾਹੀਦੀ ਹੈ। ਅੱਜ ਆਪਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ, ਹਨੂਮਾਨ ਦੇਵਤਾ ਇੱਕ ਉਹਦੇ ਵਿੱਚੋਂ ਨਹੀਂ ਸੀਗਾ ਗੁਰੂ ਪਿਆਰਿਓ, ਜਿਹਨੇ ਦੇਖੋ ਸਤਿਕਾਰ ਕੀਤਾ ਬਾਲਮੀਕ ਰਿਸ਼ੀ ਜੀ ਦਾ, ਕਿੰਨਾ ਸਤਿਕਾਰ ਕੀਤਾ। ਕੋਈ ਕਰ ਲੂਗਾ ਐ ਆਪਦੀ ਕੋਈ ਵਿੱਦਿਆ ਨੂੰ ਸਮੁੰਦਰ 'ਚ ਸੁੱਟ ਦੂਗਾ, ਆਪਦੀ ਮਿਹਨਤ ਨੂੰ? ਨਾ ਜੀ ਨਾ। ਇਹ ਹਨੂਮਾਨ ਜੀ ਜਿਹੜੇ ਸੀਗੇ ਇਹਨਾਂ ਨੇ ਕੀਤਾ ਹੈ, ਬਹੁਤ ਪਰਉਪਕਾਰ ਦਾ ਕੰਮ ਕੀਤਾ ਵੀ ਕਿਸੇ ਵਿਦਵਾਨ ਦੀ ਕਦਰ ਪੈ ਜੂਗੀ। ਆਪਦੇ ਆਪ ਨੂੰ ਨੀਵਾਂ ਦਿਖਾਇਆ, ਮੈਂ ਕਿੰਨਾ ਜ਼ੋਰ ਸੀਗਾ। ਨਾਲੇ ਇੱਕ ਹੋਰ ਵੀ ਹਨੂਮਾਨ ਜੀ ਦੀ ਗਾਥਾ ਆਉਂਦੀ ਆ। ਮਾਤਾ ਸੀਤਾ ਜੀ ਫਿਰ ਹਨੂਮਾਨ ਜੀ ਦੀ ਭਗਤੀ ਤੋਂ ਬਹੁਤ ਪ੍ਰਸੰਨ ਸੀਗੇ। ਉਹਨਾਂ ਨੇ ਇੱਕ ਵਾਰ ਹਨੂਮਾਨ ਜੀ ਨੂੰ ਸੋਨੇ ਦਾ ਹਾਰ ਦਿੱਤਾ ਵੀ ਹਨੂਮਾਨ ਲੈ, ਇਹ ਮੈਂ ਤੈਨੂੰ ਹਾਰ ਦਿੰਦੀ ਆ। ਪਰ ਹਨੂਮਾਨ ਜੀ ਨੇ ਉਦੋਂ ਇਨਕਾਰ ਕਰ ਦਿੱਤਾ। ਮਾਤਾ ਜੀ ਥੋੜੇ ਗੁੱਸੇ ਹੋ ਗਏ, ਮੈਂ ਤੈਨੂੰ ਪ੍ਰੇਮ ਚਾ ਕੇ ਦਿੰਨੀ ਆ ਇਹ ਹਾਰ, ਤੂੰ ਲੈ ਕਿਉਂ ਨਹੀਂ ਰਿਹਾ? ਮਾਤਾ ਜੀ ਨੇ ਕਿਹਾ, ਇਹ ਹਾਰ ਬਹੁਤ ਕੀਮਤੀ ਆ ਤੇ ਮੈਂ ਤੁਹਾਨੂੰ ਹਾਰ ਦੇ ਰਹੀ ਆ, ਇਹ ਲੈ ਕਿਉਂ ਨਹੀਂ ਰਿਹਾ, ਮੈਨੂੰ ਵਜ੍ਹਾ ਵੀ ਦੱਸ, ਕੋਈ ਕਾਰਨ ਦੱਸ। ਤਾਂ ਹਨੂਮਾਨ ਨੇ ਕਿਹਾ, ਮੇਰੇ ਲਈ ਸਭ ਤੋਂ ਕੀਮਤੀ ਸ਼੍ਰੀ ਰਾਮਚੰਦਰ ਤੇ ਤੁਸੀਂ ਹੀ ਹੋ, ਇਹ ਸੋਨਾ ਮੇਰੇ ਲਈ ਕੀਮਤੀ ਨਹੀਂ। ਇਹ ਵੀ ਕਿਹਾ ਜਾਂਦਾ ਉਹਨਾਂ ਨੇ ਆਪਦੀ ਛਾਤੀ ਚੀਰ ਕੇ ਦਿਖਾਈ। ਆਪਾਂ ਵੈਸੇ ਗੱਲਾਂ ਕਹਿੰਦੇ ਆ ਕਿ ਮੇਰੇ ਦਿਲ ਵਿੱਚ ਮੇਰਾ ਗੁਰੂ ਵਸਦਾ ਹੈ, ਕਲਗੀਧਰ ਜੀ ਸਾਡੇ ਦਿਲ 'ਚ ਵਸਦੇ ਆ। ਇੱਦਾਂ ਰਾਮਚੰਦਰ ਨੇ ਫਿਰ ਆਪਦੀ ਛਾਤੀ ਚੀਰ ਕੇ ਦਿਖਾਈ, ਉਹਦੇ ਵਿੱਚੋਂ ਰਾਮਚੰਦਰ ਤੇ ਮਾਤਾ ਸੀਤਾ ਜੀ ਦਾ ਜਿਹੜਾ ਸੀਗਾ ਰੂਪ ਉਹ ਮਾਤਾ ਜੀ ਨੇ ਤੱਕਿਆ ਵੀ ਵਾਕਈ ਇਹ ਤਾਂ ਕਿੰਨਾ ਪਿਆਰ ਕਰਦੇ ਆ। ਫਿਰ ਉਹਨਾਂ ਨੂੰ ਗੱਲ ਸਮਝ ਆਈ। ਫੇਰ ਮਾਤਾ ਸੀਤਾ ਜੀ ਨੂੰ ਇਹਨਾਂ ਨੇ ਕਿਹਾ ਸੀਗਾ ਹਨੂਮਾਨ ਨੇ ਵੀ ਮੇਰਾ ਅਸਲ ਜਿਹੜਾ ਸਰੂਪ ਆ ਬੜਾ ਛੋਟਾ ਵਾ, ਮੈਂ ਬਹੁਤ ਤੁੱਛ ਜਿਹਾ ਜੀਵ ਆ, ਨਿਮਰਤਾ ਬਹੁਤ ਸੀ ਇਹਨਾਂ 'ਚ, ਪਰ ਜਦੋਂ ਮੇਰੇ ਗੁਰੂ ਨੂੰ ਕੋਈ ਮੇਰੇ ਤੱਕ ਲੋੜ ਪੈਂਦੀ ਆ, ਮੇਰੇ ਮੁਰਸ਼ਿਦ ਨੂੰ, ਸ਼੍ਰੀ ਰਾਮ ਜੀ ਨੂੰ, ਉਦੋਂ ਮੈਂ ਬਹੁਤ ਵੱਡਾ ਰੂਪ ਧਾਰਨ ਕਰ ਲੈਂਦਾ, ਉਦੋਂ ਮੈਂ ਹਿਮਾਲਾ ਪਰਬਤ ਵੀ ਚੁੱਕ ਲੈਂਦਾ। ਮੇਰਾ ਗੁਰੂ ਮੈਨੂੰ ਕੋਈ ਕੰਮ ਕਵੇ, ਮੈਂ ਕਿਸੇ ਵੀ ਹੱਦ ਤੱਕ ਜਾ ਸਕਦਾ, ਆਪਣਾ ਆਪ ਨਿਛਾਵਰ ਕਰ ਸਕਦਾ ਸ਼੍ਰੀ ਰਾਮਚੰਦਰ ਜੀ ਲਈ, ਤੁਹਾਡੇ ਲਈ।
ਇਹ ਫਿਰ ਇੱਥੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ। ਤਾਂ ਇਹ ਭਾਈ ਜੇ ਹਿੰਦੂ ਜਿਹੜੇ ਵੀਰ ਨੇ, ਪਹਿਲਾਂ ਤਾਂ ਨਾਮ ਸਨਾਤਨੀ ਸੀਗਾ, ਹਿੰਦੂ ਤਾਂ ਹੁਣ ਸ਼ੁਰੂ ਹੋਇਆ। ਤਾਂ ਸਨਾਤਨ ਕਹੇ ਤਾਂ ਕਈ ਵਾਰ ਪਤਾ ਨਹੀਂ ਲੱਗਦਾ। ਸਨਾਤਨ ਧਰਮ ਸੀਗਾ, ਇਹਦੇ ਵਿੱਚ ਦੇਵਤੇ ਜਿਹੜੇ ਨੇ ਕੁਝ, ਉਹਨਾਂ ਨੇ ਬੜਾ ਪ੍ਰੇਮ ਕੀਤਾ ਆਪਦੇ ਮੰਨਣ ਵਾਲਿਆਂ ਨੂੰ, ਇਸ਼ਟ ਨੂੰ, ਇਹਨੂੰ ਮੰਨਦੇ ਸੀ। ਆਪਾਂ ਇਹਦੇ ਵਿੱਚੋਂ ਸੇਧ ਲੈ ਸਕਦੇ ਹਾਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਪਿਆਰ ਕਰਦੇ, ਆਪਾਂ ਕਲਗੀਧਰ ਜੀ ਨੂੰ ਕਿੰਨਾ ਪਿਆਰ ਕਰਦੇ। ਇਹ ਚੀਜ਼ਾਂ ਆਪਾਂ ਸਿੱਖਣੀਆਂ ਹੁੰਦੀਆਂ, ਸਿੱਖਿਆ ਕਿਤੋਂ ਵੀ ਜਾ ਸਕਦਾ। ਅਸੀਂ ਕਈ ਵਾਰ ਨਾ ਹੋਰ ਪਾਸੇ ਲੈ ਜਾਂਦੇ ਗੱਲ ਵੀ ਇਹ ਹਨੂੰਮਾਨ ਦੀ ਗੱਲ ਕਰ ਦਿੱਤੀ। ਹੁਣ ਉਦਾਹਰਨਾਂ ਕਿਤੋਂ ਵੀ ਲਈਆਂ ਜਾ ਸਕਦੀ, ਉਦਾਹਰਨ ਕਿਤੋਂ ਵੀ ਦਿੱਤੀ ਜਾ ਸਕਦੀ ਆ, ਪ੍ਰਮਾਣ ਕਿਸੇ ਗ੍ਰੰਥ ਦੇ ਵੀ ਦਿੱਤੇ ਜਾ ਸਕਦੇ ਆ। ਇਹ ਅਕਾਲ ਤਖਤ ਦੀ ਮਰਿਆਦਾ ਵੀ ਆ ਵੀ ਕਿਸੇ ਵੀ ਮਹਾਂਪੁਰਖ ਦੇ ਜਿਹੜੇ ਆ ਕਥਾ ਦੇ ਵਿੱਚ ਪ੍ਰਮਾਣ ਉਦਾਹਰਨ ਦਿੱਤੀ ਜਾ ਸਕਦੀ ਆ, ਪਰ ਗੁਰਬਾਣੀ ਦੀ ਕਥਾ ਜ਼ਰੂਰੀ ਆ ਨਾਲ, ਇਹ ਵੀ ਕਿਹਾ ਗਿਆ। ਤਾਂ ਨਾਲ ਆਪਾਂ ਪ੍ਰਮਾਣ ਦੇ ਸਕਦੇ ਆ। ਇਹ ਦਸਮ ਗ੍ਰੰਥ ਵਿੱਚੋਂ ਆ ਸਾਰਾ ਕੁਝ। ਕਈ ਵਾਰ ਅਸੀਂ ਪੜ੍ਹਦੇ ਨਹੀਂ ਕਿਉਂਕਿ ਗ੍ਰੰਥ ਬੜੇ ਕੀਮਤੀ ਆ। ਅਸੀਂ ਹੋਰ ਪਾਸੇ ਤਾਂ ਪੈਸੇ ਖਰਚ ਦਿੰਦੇ ਆ, ਪਰ ਆਪ ਇਹ ਗ੍ਰੰਥ ਲਿਆ ਕੇ ਨਹੀਂ ਪੜ੍ਹਨੇ ਸ਼ੁਰੂ ਕਰਦੇ, ਕਿਉਂਕਿ ਸਮਾਂ ਬਹੁਤ ਲੱਗ ਜਾਂਦਾ ਭਾਈ, ਸਮਾਂ ਬੜਾ ਚਾਹੀਦਾ। ਗਿਆਨ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ, ਵੱਖਰੇ ਯਤਨ, ਐਵੇਂ ਨਹੀਂ। ਤਾਂ ਅੱਗੇ ਹੁਣ ਹਨੂੰਮਾਨ ਜੀ ਦੀ ਹੋਰ ਵੀ ਜਿਹੜੀ ਕਥਾ ਹੁਣ ਤੁਸੀਂ ਸੁਣੋ। ਏਡਾ ਬਜਰੰਗ ਬਲੀ, ਇੰਨੀ ਨਿਮਰਤਾ ਵੀ ਅੱਤ ਦਰਜੇ ਦੀ, ਬਲੀ ਵੀ ਬਹੁਤ, ਨਿਮਰਤਾ ਵੀ ਬਹੁਤ। ਇਹ ਇੱਕ ਇਹ ਲక్ష్ਮਣ ਦੀ ਭਗਤੀ ਤੇ ਇੱਕ ਹਨੂੰਮਾਨ ਜੀ ਦੀ ਜਿਹੜੀ ਭਗਤੀ ਆ, ਇਹ ਬਹੁਤ ਜ਼ਿਆਦਾ ਉੱਚ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਬਹੁਤ ਉੱਚੀ ਅਵਸਥਾ ਵਾਲੀ ਆ। ਜਦੋਂ ਕੰਗਣ ਪਛਾਣਨ ਲਈ ਲక్ష్ਮਣ ਨੂੰ ਵੀ ਕਿਹਾ ਗਿਆ ਸੀ ਨਾ ਵੀ ਆਹ ਤੁਸੀਂ ਪਛਾਣਦੇ ਹੋ, ਮਾਤਾ ਸੀਤਾ ਜੀ ਦਾ ਜਦੋਂ ਹਰਨ ਹੋਇਆ ਵੀ ਇੱਥੇ ਡਿੱਗੇ ਪਏ ਨੇ, ਉਹ ਕੰਗਣ ਉਤਾਰ ਕੇ ਸੁੱਟ ਦੇ ਗਏ। ਲక్ష్ਮਣ ਨੇ ਕਿਹਾ ਸੀਗਾ ਕਿ ਉਹ ਮੇਰੇ ਮਾਤਾ ਸਮਾਨ ਆ, ਮਾਂ ਸਮਾਨ, ਮੈਂ ਉਹਨਾਂ ਨੂੰ ਚਰਨਾਂ ਤੋਂ ਕਦੇ ਉੱਪਰ ਦੇਖਿਆ ਹੀ ਨਹੀਂ, ਅੱਜ ਤੱਕ ਕਦੇ ਵੀ ਨਹੀਂ ਦੇਖਿਆ, ਚਰਨਾਂ ਤੋਂ ਉੱਪਰ ਦੇਖ ਹੀ ਨਹੀਂ ਸਕਿਆ, ਮੈਨੂੰ ਪਤਾ ਹੀ ਨਹੀਂ ਹੈਗਾ। ਸਾਰੀਆਂ ਔਰਤਾਂ ਮੇਰੇ ਲਈ ਮਾਂ ਸਮਾਨ ਨੇ, ਤਾਂ ਮੈਂ ਇਸ ਤਰ੍ਹਾਂ ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਭਾਈ ਗੁਰਦਾਸ ਜੀ ਦੇ ਬਚਨ ਆ ਜਾਂਦੇ ਹਨ ਗੁਰੂ ਪਿਆਰਿਓ, ਇਸ ਤਰ੍ਹਾਂ ਇਵੇਂ ਫਿਰ ਉਹਨਾਂ ਦੀ ਅਵਸਥਾ ਸੀਗੀ। ਤੇ ਇਹ ਜਿਹੜੇ ਹਨੂੰਮਾਨ ਜੀ ਆ, ਇਹ ਬ੍ਰਹਮਚਾਰੀ ਸੀਗੇ। ਇੱਕ ਹੋਰ ਗੱਲ ਇੱਥੇ ਪ੍ਰੇਮ ਦੀ ਭਗਤੀ ਦੀ, ਪ੍ਰੇਮਾ ਭਗਤੀ ਦੀ ਗੱਲ ਆ। ਆਪਾਂ ਕਿਤੇ ਵੀ ਜਾਈਏ ਨਾ, ਕੋਈ ਨਵੀਂ ਕਿਤਾਬ ਵੀ ਲਈਏ, ਆਪਾਂ ਕਾਪੀ ਵੀ ਖਰੀਦੀਏ, ਉਹ ਤੇ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਨਾਮ ਲਿਖਾਂਗੇ। ਜੇ ਤੁਸੀਂ ਇਹ ਜਿਹੜੇ ਦੇਵਤੇ ਆ ਹਨੂੰਮਾਨ, ਇਹਨਾਂ ਨੂੰ ਕੁਝ ਲਿਖਣ ਲਈ ਕਹੋਗੇ ਨਾ, ਜਿਵੇਂ ਉਹ ਪੱਥਰ ਸੀਗੇ, ਪੱਥਰਾਂ ਤੇ ਲਿਖਣ ਲਈ ਇੱਕ ਗਾਥਾ ਵੀ ਆਉਂਦੀ ਆ ਸਨਾਤਨ ਗ੍ਰੰਥਾਂ ਦੇ ਵਿੱਚ ਹੀ ਕਿ ਇਹਨਾਂ ਨੇ ਪੱਥਰ ਦੇ ਉੱਪਰ ਰਾਮ ਲਿਖਿਆ ਤੇ ਉਹ ਅਚਨਚੇਤੀ ਪਾਣੀ 'ਚ ਡਿੱਗ ਪਿਆ ਤੇ ਤਰ ਗਿਆ। ਉਹ ਬਿਨਾਂ ਲਿਖੇ ਵਾਲਾ ਸੁੱਟਿਆ ਤੇ ਉਹ ਡੁੱਬ ਗਿਆ। ਇਹਨਾਂ ਨੇ ਕਿਹਾ ਵੀ ਵਾਹ, ਇਹ ਤਾਂ ਕਿਆ ਬਾਤ ਹੀ ਆ ਵੀ ਪੱਥਰ ਵੀ ਤਰਦੇ ਆ ਜਿਹੜੇ ਪੱਥਰਾਂ ਤੇ ਆਪਾਂ ਰਾਮ ਦਾ ਨਾਮ ਲਿਖੀਏ।
ਕਿਤੇ ਵੀ ਹਨੂੰਮਾਨ ਜੀ ਜਾਣਗੇ, ਆਪਦਾ ਨਾਂ ਨਹੀਂ ਲਿਖਣਗੇ, ਰਾਮ ਜੀ ਦਾ ਨਾਮ ਲਿਖਣਗੇ। ਕਿਉਂ? ਉਹਨਾਂ ਦਾ ਪ੍ਰੇਮ ਹੀ ਇੰਨਾ। ਇਹ ਤੋਂ ਬਹੁਤ ਚੀਜ਼ਾਂ ਸਿੱਖਣ ਦੀ ਲੋੜ ਹੁੰਦੀ ਆ। ਆਪਣਾ ਤਾਂ ਮਹਾਰਾਜ ਨੇ ਆਪਾਂ ਨੂੰ ਸਿੱਖ ਸਿੰਘ ਖਾਲਸੇ ਬਣਾਇਆ ਸੀਗਾ। ਸਾਡਾ ਦਿਮਾਗ ਹੀ ਇੰਨਾ ਖੁੱਲ੍ਹਾ ਚਾਹੀਦਾ ਵੀ ਆਪਾਂ ਕਿਸੇ ਵੀ ਧਰਮ ਤੋਂ ਕੁਝ ਸਿੱਖ ਸਕਦੇ ਹਾਂ, ਕਿਸੇ ਤੋਂ ਵੀ ਸਿੱਖ ਸਕਦੇ ਹਾਂ। ਅਸੀਂ ਇੰਨੇ ਸ਼ੰਕਾਵਾਦੀ ਹੋ ਗਏ, ਇੰਨੇ ਸ਼ੰਕਾਵਾਦੀ ਹੋ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਤਾਂ ਆਪਦੇ ਧਰਮ ਤੋਂ ਕੀ ਸਿੱਖਣਾ ਸੀਗਾ, ਦੂਜੇ ਦੇ ਧਰਮਾਂ ਤੋਂ ਕੀ ਸਿੱਖਣਾ ਸੀ। ਅਸੀਂ ਤਾਂ ਗੁਰੂ ਤੋਂ, ਆਪਣੇ ਗੁਰੂ ਤੋਂ ਹੀ ਮਨਮੁਖੀ ਹੋ ਗਏ, ਪਿੱਠ ਦਿਖਾ ਦਿੱਤੀ ਗੁਰੂ ਨੂੰ, ਪਿੱਠ ਕਰਕੇ ਬਹਿ ਗਏ ਗੁਰੂ ਵੱਲ। ਇਹ ਸਾਰੀਆਂ ਚੀਜ਼ਾਂ ਨੇ ਸਾਨੂੰ ਡੋਬ ਕੇ ਰੱਖਿਆ ਹੋਇਆ ਜੀ। ਫਿਰ ਸ਼੍ਰੀ ਰਾਮਚੰਦਰ ਜੀ ਨੇ ਇੱਕ ਵਾਰ ਪੱਥਰ ਜਿਹੜਾ ਸੀਗਾ ਚੁੱਕਿਆ ਤੇ ਉਹ ਪਾਣੀ 'ਚ ਜਦੋਂ ਸੁੱਟਿਆ ਤੇ ਉਹ ਜਿਹੜਾ ਪੱਥਰ ਸੀਗਾ ਡੁੱਬ ਗਿਆ। ਕੁਝ ਸਨਾਤਨ ਧਰਮ ਦੇ ਜਿਹੜੇ ਕਥਾਵਾਚਕ ਆ ਉਹ ਇਸ ਤਰ੍ਹਾਂ ਸੁਣਾਉਂਦੇ ਨੇ ਗਾਥਾ ਇਹ। ਤੇ ਗੁਰੂ ਪਿਆਰਿਓ, ਫਿਰ ਉਹਨਾਂ ਨੇ ਹਨੂੰਮਾਨ ਜੀ ਨੂੰ ਬੁਲਾਇਆ ਤੇ ਪੁੱਛਿਆ ਸੀਗਾ ਵੀ ਜਿਹੜੇ ਪੱਥਰ ਤੁਸੀਂ ਸੁੱਟਦੇ ਹੋ ਉਹ ਤਰ ਰਹੇ ਆ, ਜਿਹੜੇ ਮੈਂ ਆਪਦੇ ਹੱਥ 'ਚੋਂ ਸੁੱਟ ਰਿਹਾ ਤੇ ਉਹ ਡੁੱਬ ਜਾਂਦੇ ਆ, ਕਾਰਨ ਦੱਸੋ ਕੀ? ਹਨੂੰਮਾਨ ਨੇ ਉਦੋਂ ਉੱਤਰ ਦਿੱਤਾ ਸੀਗਾ, ਕਹਿਣ ਲੱਗੇ ਜੀ ਦੇਖੋ, ਦੁਨੀਆ ਦੇ ਜਿਹੜੇ ਲੋਕ ਆ ਚਿੰਤਾ ਵਿੱਚ ਡੁੱਬੇ ਹੋਏ ਆ, ਜਿਨ੍ਹਾਂ ਕੋਲ ਰਾਮ ਦਾ ਨਾਮ ਆ ਉਹ ਤਰ ਜਾਂਦੇ ਆ, ਜਿਹੜੇ ਪੱਥਰਾਂ ਤੇ ਅਸੀਂ ਤੁਹਾਡਾ ਨਾਮ ਲਿਖਦੇ ਆ ਉਹ ਤਰਦੇ ਆ, ਜਿਨ੍ਹਾਂ ਤੇ ਤੁਹਾਡਾ ਨਾਮ ਨਹੀਂ ਉਹ ਡੁੱਬਦੇ ਆ। ਜਦੋਂ ਤੁਸੀਂ ਸੁੱਟਦੇ ਹੋ, ਜਿਹਨੂੰ ਤੁਸੀਂ ਸੁੱਟਦੇ ਹੋ ਆਪਦੇ ਹੱਥਾਂ ਵਿੱਚੋਂ, ਜਿਹਨੂੰ ਤੁਸੀਂ ਸੁੱਟ ਹੀ ਦਿੱਤਾ ਸ਼੍ਰੀ ਰਾਮਚੰਦਰ ਜੀ, ਉਹ ਤਰ ਕਿਵੇਂ ਜਾਊਗਾ? ਜਿਹਨੂੰ ਤੁਸੀਂ ਆਪਦੇ ਹੱਥਾਂ 'ਚ ਹੀ ਸੁੱਟਤਾ ਉਹ ਕਿਵੇਂ ਤਰ ਜੂਗਾ? ਨਹੀਂ ਤਰ ਸਕਦਾ। ਇਸ ਕਰਕੇ ਨਾ ਇਹ ਤੁਹਾਡੇ ਹੱਥਾਂ ਵਾਲੇ ਡੁੱਬ ਰਹੇ। ਇਹ ਹਨੂੰਮਾਨ ਜੀ ਨੇ ਜਵਾਬ ਦਿੱਤਾ। ਤਾਂ ਦਿਮਾਗ ਵੀ ਉਹਨਾਂ ਦਾ ਬਹੁਤ ਸੀਗਾ, ਨਿਮਰਤਾ ਵੀ ਬੜੀ ਸੀਗੀ। ਹਨੂੰਮਾਨ ਦੇਵਤੇ ਵਿੱਚ ਨਿਮਰਤਾ ਵੀ ਬਹੁਤ ਆ, ਜ਼ੋਰ ਵੀ ਬਹੁਤ ਆ। ਤਾਂ ਕਲਗੀਧਰ ਜੀ ਨੇ ਫਿਰ ਇਹਨਾਂ ਦੇ ਜ਼ੋਰ ਬਾਰੇ ਜ਼ਿਕਰ ਕੀਤਾ ਜ਼ਿਆਦਾ ਦਸਮ ਗ੍ਰੰਥ ਵਿੱਚ, ਕਿਉਂਕਿ ਮਹਾਰਾਜ ਸਿੰਘਾਂ ਦੇ ਵਿੱਚ ਅਵਤਾਰਾਂ ਦੀ ਕਥਾ ਲੈ ਕੇ ਨਾ ਉਹ ਵੀਰ ਰਸ ਭਰਨਾ ਚਾਹੁੰਦੇ ਆ। ਮਹਾਰਾਜ ਨੇ ਤਾਂ 24 ਅਵਤਾਰਾਂ ਦੀ ਕਥਾ ਕਹੀ ਆ, ਇਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਵੀ ਹਨੂੰਮਾਨ ਵਿੱਚ ਦੇਖੋ ਸਿੰਘੋ ਕਿੰਨਾ ਜ਼ੋਰ ਸੀਗਾ, ਜਿਹਨੇ ਕਿ ਉਹ ਰਾਵਣ ਦਾ ਜਿਹੜਾ ਬੇਟਾ ਸੀਗਾ ਨਾ, ਉਹਨੂੰ ਕਿੰਨੀ ਆਸਾਨੀ ਦੇ ਨਾਲ ਮਾਰ ਦਿੱਤਾ, ਕਿੰਨੀ ਛੇਤੀ ਮਾਰ ਦਿੱਤਾ, ਬਹੁਤ ਸੌਖਾ ਹੀ ਮਾਰ ਦਿੱਤਾ ਸੀਗਾ। ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਬਜਰੰਗ ਬਲੀ ਦੀ ਕਥਾ ਸ੍ਰੀ ਦਸਮ ਗ੍ਰੰਥ ਵਿੱਚ ਜਿੰਨੀ ਕੁ ਦਰਜ ਹੈ ਉਹ ਆਪ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਰਵਣ ਕਰਵਾਈ ਹੈ। ਸੋ ਭਾਈ ਥੋੜ੍ਹੇ ਜਿਹੇ ਸ਼ੰਕਾਵਾਦੀ ਰਹਿਤ ਹੋ ਕੇ ਆਪਾਂ ਇਹ ਸੁਣੀਏ ਤਾਂ ਸਾਨੂੰ ਸਮਝ ਆਊਗੀ। ਜੇ ਆਪਾਂ ਗੱਲ ਗੱਲ ਤੇ ਤਰਕਾਂ ਹੀ ਕਰੀ ਜਾਣੀਆਂ, ਤਰਕਾਂ ਹੀ ਕਰੀ ਜਾਣੀਆਂ, ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਬੰਦਾ ਜਿਹੜਾ ਹੈ ਉਹ ਗੁਰਸਿੱਖ ਪਿਆਰਿਓ ਉਹ ਕੁਝ ਸਿੱਖ ਨਹੀਂ ਸਕਦਾ, ਅੱਗੇ ਨਹੀਂ ਵੱਧ ਸਕਦਾ।
ਹਾਂ, ਇਹ ਦੇਵੀ ਦੇਵਤੇ ਪ੍ਰਮਾਤਮਾ ਦੇ ਪੈਦਾ ਕੀਤੇ ਹੋਏ ਨੇ, ਪਰ ਹਾਂ ਉਹ ਗੱਲ ਵੱਖਰੀ ਆ ਕਿ ਇਹ ਦੇਵੀ ਦੇਵਤੇ ਜਿਹੜੇ ਪ੍ਰਮਾਤਮਾ ਦਾ ਭੇਦ ਨਹੀਂ ਪਾ ਸਕਦੇ। ਗੁਰੂ ਪਿਆਰਿਓ, ਤੇ ਮਹਾਰਾਜ ਦੀ ਬਾਣੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਚਨ ਆ ਭਗਤ ਕਬੀਰ ਜੀ ਦੇ, ਸਨਕ ਸਨੰਦ ਮਹੇਸ਼ ਸਮਾਨ। ਸਨਕ ਸਨੰਦ ਸ਼ਿਵ ਜੀ ਸ਼ੇਸ਼ ਨਾਗ ਵਰਗੇ, ਸ਼ੇਖ ਨਾਗ ਤੇਰੋ ਮਰਮ ਨ ਜਾਣ। ਇਹ ਹਨੂਮਾਨ ਸਰ ਗਰੜ ਸਮਾਨ। ਤਾਂ ਸ਼੍ਰੀ ਰਾਮਚੰਦਰ ਜੀ ਦੇ ਸੇਵਕ ਹਨੂਮਾਨ ਵਰਗੇ, ਵਿਸ਼ਨੂੰ ਦੇ ਸੇਵਕ ਪੰਛੀਆਂ ਦੇ ਰਾਜੇ ਗਰੜ ਵਰਗੇ, ਸੁਰਪਤ ਨਰਪਤ ਇਹ ਦੇਵਤੇ ਹੋ ਗਏ, ਚਾਰ ਵੇਦ ਹੋ ਗਏ, ਸਿਮਰਤੀਆਂ ਹੋ ਗਈਆਂ, ਪ੍ਰਾਣ ਹੋ ਗਏ, ਵਿਸ਼ਨੂੰ ਲక్ష్ਮੀ, ਇਹਨਾਂ ਨੇ ਤੇਰਾ ਅੰਤ ਨਹੀਂ ਪਾਇਆ ਵਾਹਿਗੁਰੂ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹਿ ਸਰਣ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਹਨੂਮਾਨ ਦਾ ਨਾਮ ਭਗਤ ਕਬੀਰ ਜੀ ਨੇ ਉਦਾਹਰਨਾਂ ਦੇ ਕੇ ਕਿਹਾ ਵੀ ਹੈਗੇ ਦੇਵਤੇ ਆ ਇਹ, ਪਰ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਇਸ ਕਰਕੇ ਭਾਈ ਸਾਨੂੰ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਚਾਹੀਦਾ। ਇਹ ਦੇਵੀ ਦੇਵਤੇ ਜਿਹੜੇ ਆ, ਇਹਨਾਂ ਵਿੱਚੋਂ ਕੁਝ ਦੇਵਤਿਆਂ ਦਾ ਸੁਭਾਅ ਚੰਗਾ, ਹਨੂਮਾਨ ਜੀ ਉਹਨਾਂ ਵਿੱਚੋਂ ਹੀ ਆ ਜਿਹੜੇ ਬੜੇ ਨੇਕ ਨੇ, ਬਹੁਤ ਚੰਗੇ ਦੇਵਤੇ ਆ। ਤਾਂ ਕਰਕੇ ਇਹਨਾਂ ਨੂੰ ਮੰਨਣ ਵਾਲਿਆਂ ਦੀ ਗਿਣਤੀ ਵੀ ਜ਼ਿਆਦਾ, ਇਹ ਖੁਸ਼ੀਆਂ ਵੀ ਦਿੰਦੇ ਆ। ਪਰ ਆਪਾਂ ਆਪਣੇ ਵਿੱਚ ਆ ਵੀ ਪਰਮਾਤਮਾ ਨੂੰ ਹੀ ਆਪਾਂ ਮੰਨਣਾ, ਜਿਹਨੇ ਦੇਵਤਿਆਂ ਨੂੰ ਬਣਾਇਆ। ਮੈਂ ਨਾ ਗਣੇਸ਼ੇ ਬ੍ਰਿਥਮ ਮਨਾਊਂ, ਕਿਸਨ ਬਿਸ਼ਨ ਕਬਹੂ ਨਹਿ ਧਿਆਊਂ। ਇਹ ਪਰ ਇਹ ਨਹੀਂ ਆ ਵੀ ਇਹਨਾਂ ਨੂੰ ਗਾਲਾਂ ਕੱਢਣੀਆਂ ਆਪਾਂ, ਇਹਨਾਂ ਦਾ ਵੀ ਭਾਈ ਸਤਿਕਾਰ ਕਰੋ ਦੂਜੇ ਧਰਮਾਂ ਦਾ। ਜੇ ਆਪਾਂ ਇਹਨਾਂ ਦਾ ਸਤਿਕਾਰ ਕਰਾਂਗੇ, ਇਹ ਵੀ ਸਾਡੇ ਧਰਮਾਂ ਦਾ ਸਤਿਕਾਰ ਕਰਨਗੇ। ਜੇ ਆਪਾਂ ਇਹਨਾਂ ਬਾਰੇ ਗਲਤ ਬੋਲਾਂਗੇ, ਕੱਲ੍ਹ ਨੂੰ ਇਹ ਵੀ ਆਪਣੇ ਬਾਰੇ ਬੋਲਣਗੇ, ਫਿਰ ਆਪਾਂ ਨੂੰ ਗੁੱਸਾ ਆਊਗਾ ਨਾ। ਇਹ ਸਾਰੀਆਂ ਚੀਜ਼ਾਂ ਭਾਈ ਆਪਾਂ ਪ੍ਰੇਮ ਵਧਾਉਣ ਆਏ ਆ। ਜੇ ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ। ਤਾਂ ਇਦਾਂ ਭਾਈ ਆਪਸੀ ਜਿਹੜਾ ਭਾਈਚਾਰਾ ਆਪਾਂ ਵਧਾਉਣਾ, ਘਟਾਉਣਾ ਨਹੀਂ। ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਰਬ ਉੱਤਮ ਸ੍ਰੇਸ਼ਟ ਗ੍ਰੰਥ ਨੇ। ਸਤਿਗੁਰ ਦੀ ਬਾਣੀ ਸਾਨੂੰ ਇਹੀ ਸਿਖਾਉਂਦੀ ਆ ਵੀ ਅਸੀਂ ਦੂਜਿਆਂ ਦਾ ਸਤਿਕਾਰ ਕਰਨਾ। ਗੀਤਾ ਪਿਆਰੀ ਹੈ ਮੈਨੂੰ, ਭਾਗਵਤ ਗੀਤਾ ਪਿਆਰੀ ਹੈ, ਕੁਰਾਨ ਸ਼ਰੀਫ ਪਿਆਰੀ ਹੈ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮੇਰੀ ਜਾਨ ਵਸਦੀ ਆ, ਮੈਨੂੰ ਮੇਰੀ ਜਾਨ ਪਿਆਰੀ ਹੈ। ਸਾਰਿਆਂ ਦਾ ਸਤਿਕਾਰ ਕਰੋ। ਅੱਜ ਦੇ ਦੀਵਾਨ 'ਚ ਇਤਨਾ ਹੀ, ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ। ਕਲਗੀਧਰ ਜੀ ਦੇ ਚਰਨਾਂ ਤੇ ਕਰੋੜਾਂ ਵਾਰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਜੀ ਕੀ।